ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਅਸ਼ਟਪਦੀਆ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਰਜ ਰਹਿਓ ਵਿਖਿਆ ਕੈ ਸੰਗਾ, ਮਨ ਹੈ ਵਿਆਪਤ ਅਨਿਕ ਤਰੰਗਾ। ਮੇਰੇ ਮਨ ਅਗਮ ਅਗੋਚਰ, ਕਾਤ ਪਾਈਐ ਪੂਰਨ ਪਰਮੇਸ਼ਰ। ਰਹਾਉ। ਮੋਹ ਮਗਨ ਮਹਿ ਰਹਿਆ ਵਿਆਪੇ, ਮੋਹ ਮਗਨ ਮਹਿ ਰਹਿਆ ਵਿਆਪੇ। ਆਤ ਤ੍ਰਿਸ਼ਨਾ ਕਬਹੂ ਨਹੀਂ ਧਰਾਪੇ। ਬਸੇ ਕ੍ਰੋਧ ਸਰੀਰ ਚੰਡਾਰਾ। ਇਹ ਧਿਆਨ ਨਾਲ ਪਦ ਉਚਾਰਨ ਕਰਨਾ, ਬਸੇ ਨਹੀਂ ਕਹਿ ਦੇਣਾ। ਬਸੇ, ਬਸ ਤੇ ਈੜੀ ਦੇ ਵਿੱਚ ਡੈਸ਼, ਬਸੇ ਇਸ ਤਰ੍ਹਾਂ ਬੋਲਣਾ, ਪੋਲਾ ਬੋਲਣਾ ਹੈ। ਬਸੇ ਕ੍ਰੋਧ, ਇੱਥੇ ਵਿਸਰਾਮ, ਸਰੀਰ ਚੰਡਾਰਾ। ਅਗਿਆਨ ਨਾ ਸੂਝੈ ਮਹਾ ਗੁਬਾਰਾ। ਇਹ ਵੀ ਅਗਿਆਨ ਪਦ ਤੇ ਜ਼ਰੂਰ ਯਮਕ ਲਾ ਕੇ ਉਚਾਰਨ ਕਰਨਾ, ਅਗਿਆਨ ਨਾ ਨਹੀਂ ਕਹਿਣਾ, ਅਗਿਆਨ ਨਾ ਸੂਝੈ, ਇੱਥੇ ਵਿਸਰਾਮ, ਮਹਾ ਗੁਬਾਰਾ। ਭ੍ਰਮਤ ਵਿਆਪਤ ਜਰੇ ਕਿਵਾਰਾ, ਜਾਣ ਨਾ ਪਾਈਐ ਪ੍ਰਭ ਦਰਬਾਰਾ। ਆਸਾ ਅੰਦੇਸਾ ਬੰਦ ਪਰਾਨਾ, ਮਹਿਲ ਨਾ ਪਾਵੈ ਫਿਰਤ ਬਿਗਾਨਾ। ਸਗਲ ਬਿਆਦ ਕੈ ਵਸ ਕਰ ਦੀਨਾ, ਫਿਰਤ ਪਿਆਸ ਜਿਉ ਜਲ ਬਿਨ ਮੀਨਾ। ਜਿਉ ਪਦ ਤੇ ਯਮਕ ਲਾ ਦੇਣੀ ਹੈ, ਪਿਆਸ ਪਦ ਤੇ ਵਿਸਰਾਮ ਹੈ। ਕਛੂ ਸਿਆਣਪ ਉਕਤ ਨ ਮੂਰੀ, ਏਕ ਆਸ ਠਾਕੁਰ ਪ੍ਰਭ ਤੋਰੀ। ਕਰੋ ਬੇਨਤੀ ਸੰਤਨ ਪਾਸੇ, ਮੇਲ ਲੈਹੁ ਨਾਨਕ ਅਰਦਾਸੇ। ਭਇਓ ਕਿਰਪਾਲ ਸਾਧ ਸੰਗ ਪਾਇਆ।
ਨਾਨਕ ਤ੍ਰਿਪਤੇ ਪੂਰਾ ਪਾਇਆ। ਰਹਾਉ ਦੂਜਾ।
ਰਾਗ ਸੂਹੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਈ ਵਾਰ ਨਾ ਰਾਗ ਸੂਹੀ ਜਦੋਂ ਕਹਿੰਦੇ ਨੇ ਸੱਸਾ ਨਾਲ ਹੀ ਹੋ ਜਾਂਦਾ ਹੈ। ਰਾਗ ਨਖੇਰ ਕੇ ਪੜਨਾ, ਸੂਹੀ ਵੱਖਰਾ ਕਰਨਾ ਹੈ। ਰਾਗ ਸੂਹੀ ਮਹੱਲਾ ਪੰਜਵਾ ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਿਥਨ ਮੋਹ ਅਗਨ ਸੋਕ ਸਾਗਰ।
ਹਾਂਜੀ, ਮਿਥਨ ਮੋਹ ਇੱਥੇ ਵਿਸਰਾਮ ਹੈ। ਅਗਨ ਸੋਕ ਸਾਗਰ, ਕਈ ਵਾਰ ਨਾ ਅਗਨ ਸੋਕ ਕਹਿ ਜਾਂਦੇ, ਕੱਕਾ ਨਹੀਂ ਬੋਲਦੇ, ਕੱਕਾ ਸ਼ੁੱਧ ਬੋਲਣਾ, ਅਗਨ ਸੋਕ ਸਾਗਰ।
ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਦਰ ਹਰ ਨਾਗਰ। ਚਰਨ ਕਮਲ ਸਰਣਾਇ ਨਰਾਇਣ।
ਹਾਂਜੀ, ਇਹ ਵਿਸਰਾਮ ਸਰਣਾਏ ਪਦ ਤੇ ਵਿਸਰਾਮ ਹੈ। ਚਰਨ ਕਮਲ ਸਰਣਾਏ ਨਰਾਇਣ।
ਦੀਨਾਨਾਥ ਭਗਤ ਪਰਾਇਣ। ਰਹਾਉ। ਅਨਾਥਾ ਨਾਥ ਭਗਤ ਭੈ ਮੇਟਨ।
ਅਨਾਥਾ ਨਾਥ, ਇੱਥੇ ਅਨਾਥਾ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਅਨਾਥਾ ਨਾਥ ਇੱਥੇ ਵਿਸਰਾਮ। ਭਗਤ ਭੈ ਮੇਟਨ।
ਸਾਧ ਸੰਗ ਜਮਦੂਤ ਨ ਭੇਟਨ।
ਸਾਧ ਸੰਗ ਪਦ ਤੇ ਵਿਸਰਾਮ ਲਾ ਦੇਣਾ। ਸਾਧ ਸੰਗ ਜਮਦੂਤ ਤੇ ਯਮਕ ਲਾ ਦੇਣੀ ਹੈ ਜਮਦੂਤ ਪਦ ਤੇ, ਜਮਦੂਤ ਨਾ ਭੇਟਨ।
ਜੀਵਨ ਰੂਪ ਅਨੂਪ ਦਇਆਲਾ, ਰਾਵਣ ਗੁਣਾ ਕਟਿਐ ਜਮ ਜਾਲਾ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਰੋਗ ਰੂਪ ਮਾਇਆ ਨ ਵਿਆਪੈ।
ਰੋਗ ਰੂਪ ਇੱਥੇ ਵਿਸਰਾਮ। ਮਾਇਆ ਨਾ ਵਿਆਪੈ।
ਰੋਗ ਰੂਪ ਮਾਇਆ ਨ ਵਿਆਪੈ। ਜਪ ਗੋਬਿੰਦ ਸੰਗੀ ਸਭ ਤਾਰੇ, ਪੋਹਤ ਨਾਹੀ ਪੰਚ ਬਟਵਾਰੇ। ਮਨ ਬਾਚਕ ਰਾਮ ਪ੍ਰਭ ਏਕ ਧਿਆਏ।
ਮਨ ਬਾਚ, ਬਾਚ ਪੋਲਾ ਹੀ ਬੋਲਣਾ, ਬਚ ਨਹੀਂ ਕਹਿਣਾ। ਮਨ ਬਾਚ ਕਰਮ ਇੱਥੇ ਵਿਸਰਾਮ। ਪ੍ਰਭ ਏਕ ਧਿਆਏ।
ਸਰਬ ਫਲਾ ਸੋਈ ਜਨ ਪਾਏ। ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ।
ਕੇਵਲ ਨਾਮ ਭਗਤ ਰਸ ਦੀਨਾ। ਆਦ ਮਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ।
ਆਦ ਮੱਧ ਇੱਥੇ ਵਿਸਰਾਮ ਲਾ ਦੇਣਾ, ਅੰਤ ਇੱਥੇ ਯਮਕ ਲਾ ਦੇਣੀ ਹੈ ਚਾਲ ਅਨੁਸਾਰ। ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ।
ਰਾਗ ਸੂਹੀ ਮਹੱਲਾ ਪੰਜਵਾ ਅਸ਼ਟਪਦੀਆ ਘਰ ਨਾਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਡਿਠਿਆ ਮਨ ਰਹਿਸੀਐ, ਕਿਉ ਪਾਈਐ ਤਿਨ ਸੰਗ ਜੀਉ।
ਜਿਨ ਡਿਠਿਆ ਇੱਥੇ ਠਮਕ ਲਾ ਦੇਣੀ ਹੈ। ਮਨ ਰਹਿਸੀਐ, ਰਹਿਸੀਐ ਪੂਲਾ ਹੀ ਬੋਲਣਾ, ਇੱਥੇ ਵਿਸਰਾਮ ਲਾ ਦੇਣਾ। ਕਿਉ ਪਾਈਐ ਤੈਨ ਸੰਗ ਜੀਉ।
ਸੰਤ ਸੱਜਣ ਮਨ ਮਿੱਤਰ ਸੇ, ਲਾਇਨ ਪ੍ਰਭ ਸਿਉ ਰੰਗ ਜੀਉ।
ਹਾਂਜੀ, ਸੇ ਪਦ ਤੇ ਵਿਸਰਾਮ ਹੈ। ਲਾਈਨ ਇੱਥੇ ਯਮਕ ਲਾ ਦੇਣੀ ਹੈ। ਪ੍ਰਭ ਸਿਉ ਰੰਗ ਜੀਉ।
ਤਿਨ ਸਿਉ ਪ੍ਰੀਤ ਨ ਟੁੱਟਈ, ਕਬਹੁ ਨ ਹੋਵੈ ਭੰਗ ਜੀਉ।
ਤੇਨ ਸਿਉ ਪ੍ਰੀਤ ਇੱਥੇ ਠਮਕ, ਨਾ ਟੁੱਟਈ ਇੱਥੇ ਵਿਸਰਾਮ ਹੈ। ਕਬਹੁ ਇੱਥੇ ਯਮਕ ਲਾ ਦੇਣੀ ਹੈ। ਨਾ ਹੋਵੈ ਭੰਗ ਜੀਉ।
ਪਾਰ ਬ੍ਰਹਮ ਪ੍ਰਭ ਕਰ ਦਇਆ, ਗੁਣ ਗਾਵਾ ਤੇਰੇ ਨਿਤ ਜੀਉ।
ਗੁਣ ਗਾਵਾ ਤੇਰੇ ਨਿਤ ਜੀਉ।
ਆਏ ਮਿਲਹੁ ਸੰਤ ਸੱਜਣਾ, ਨਾਮ ਜਪਹਿ ਮਨ ਮਿਤ ਜੀਉ। ਰਹਾਉ। ਦੇਖੈ ਸੁਣੇ ਨ ਜਾਣਈ, ਮਾਇਆ ਮੋਹਿਆ ਅੰਧ ਜੀਉ। ਕਾਚੀ ਦੇਹਾ ਵਿਣਸਣੀ, ਕੂੜ ਕਮਾਵੈ ਧੰਦ ਜੀਉ। ਨਾਮ ਧਿਆਵਹਿ ਸੇ ਜਿਣ ਚੱਲੇ, ਗੁਰ ਪੂਰੇ ਸੰਬੰਧ ਜੀਉ।
ਨਾਮ ਤੇ ਆਵਹਿ ਸੇ ਜੈਣ ਚੱਲੇ, ਇੱਥੇ ਵਿਸਰਾਮ। ਗੁਰ ਪੂਰੇ ਸੰਬੰਧ ਜੀਉ।
ਹੁਕਮੇ ਜੋਗ ਮਹਿ ਆਇਆ, ਚੱਲਣੇ ਹੁਕਮ ਸੰਜੋਗ ਜੀਉ।
ਚੱਲਣ ਹੁਕਮੇ ਜੁਗ ਮਹਿ ਆਇਆ, ਇੱਥੇ ਵਿਸਰਾਮ। ਚੱਲਣ ਇੱਥੇ ਯਮਕ ਲਾ ਦੇਣੀ ਹੈ। ਹੁਕਮ ਸੰਜੋਗ ਜੀਉ।
ਹੁਕਮੇ ਜੋਗ ਮਹਿ ਆਇਆ, ਚੱਲਣ ਹੁਕਮ ਸੰਜੋਗ ਜੀਉ। ਹੁਕਮੇ ਪਰਪੰਚ ਪਸਰਿਆ, ਹੁਕਮ ਕਰੇ ਰਸ ਭੋਗ ਜੀਉ। ਜਿਸਨੋ ਕਰਤਾ ਵਿਸਰੈ, ਤਿਸਹਿ ਵਿਛੋੜਾ ਸੋਗ ਜੀਉ। ਆਪਨੜੇ ਪ੍ਰਭ ਭਾਣਿਆ, ਦਰਗਹਿ ਪੈਦਾ ਜਾਏ ਜੀਉ।
ਆਪ ਨੜੇ ਨਹੀਂ ਕਹਿਣਾ ਹੈ, ਆਪਨੜੇ ਪ੍ਰਭ ਭਾਣਿਆ ਦਰਗਹਿ ਪੈਦਾ ਜਾਏ ਜੀਉ।
ਐਥੈ ਸੁਖ ਮੁਖ ਉਜਲਾ, ਇੱਕੋ ਨਾਮ ਧਿਆਏ ਜੀਉ। ਆਦਰ ਦਿੱਤਾ ਪਾਰ ਬ੍ਰਹਮ, ਗੁਰ ਸੇਵਿਆ ਸਤ ਭਾਇ ਜੀਉ।
ਇਹ ਸਤਭਾਏ ਪਾਠ ਇਕੱਠਾ ਹੀ ਕਰਨਾ ਹੈ। ਆਦਰ ਦਿੱਤਾ ਪਾਰ ਬ੍ਰਹਮ, ਗੁਰ ਸੇਵਿਆ ਸਤਭਾਏ ਜੀਉ।
ਥਾਨ ਥਨੰਤਰ ਰਾਵ ਰਹਿਆ, ਸਰਬ ਜੀਆ ਪ੍ਰਤਪਾਲ ਜੀਉ। ਸੱਚ ਖਜ਼ਾਨਾ ਸੰਚਿਆ, ਏਕ ਨਾਮ ਧਨ ਮਾਲ ਜੀਉ। ਮਨ ਤੇ ਕਬਹੁ ਨ ਵੀਸਰੈ।
ਕਬਹੂ ਨਹੀਂ ਕਹਿਣਾ, ਕਬਹੂ ਹਾਹੀ ਔਂਕੜ ਹੈ। ਮਨ ਤੇ ਕਬਹੂ ਨਾ ਵੀਸਰੈ।
ਮਨ ਤੇ ਕਬਹੁ ਨ ਵੀਸਰੈ, ਜਾ ਆਪੇ ਹੋਏ ਦਇਆਲ ਜੀਉ। ਆਵਣ ਜਾਣਾ ਰਹਿ ਗਏ, ਮਨ ਵੁੱਠਾ ਨਿਰੰਕਾਰ ਜੀਉ। ਤਾ ਕਾ ਅੰਤ ਨਾ ਪਾਈਐ, ਊਚਾ ਅਗਮ ਅਪਾਰ ਜੀਉ। ਜਿਸ ਪ੍ਰਭ ਆਪਣਾ ਵਿਸਰੈ, ਸੋ ਮਰ ਜੰਮੈ ਲੱਖ ਵਾਰ ਜੀਉ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਿਸ ਪ੍ਰਭ ਆਪਣਾ ਵਿਸਰੈ, ਇੱਥੇ ਵਿਸਰਾਮ, ਸੋ ਮਰ ਜੰਮੈ, ਇੱਥੇ ਠਮਕ ਹੈ, ਲੱਖ ਵਾਰ ਜੀਉ। ਲਖਵਾਰ ਨਹੀਂ ਕਹਿਣਾ, ਲੱਖ ਵਾਰ ਜੀਉ।
ਸਾਚ ਨੇਹ ਸਾਚ ਨੇਹ ਤਿਨ ਪ੍ਰੀਤਮਾ, ਜਿਨ ਮਨ ਵੁੱਠਾ ਆਪ ਜੀਉ। ਗੁਣ ਸਾਝੀ ਤਿਨ ਸੰਗ ਵਸੇ, ਆਠ ਪਹਿਰ ਪ੍ਰਭ ਜਾਪ ਜੀਉ।
ਆਠ ਪਹਿਰ ਪ੍ਰਭ ਜਾਪ ਜੀਉ।
ਆਠ ਪਹਿਰ ਪ੍ਰਭ ਜਾਪ ਜੀਉ। ਰੰਗ ਰਤੇ ਪਰਮੇਸ਼ਰੈ, ਬਿਨਸੇ ਸਗਲ ਸੰਤਾਪ ਜੀਉ।
ਹਾਂਜੀ, ਬਿਨਸੇ ਪਦ ਤੇ ਯਮਕ ਹੈ।
ਤੂੰ ਕਰਤਾ ਤੂੰ ਕਰਨਹਾਰ, ਤੂੰ ਹੈ ਏਕ ਅਨੇਕ ਜੀਉ। ਤੂੰ ਸਮਰੱਥ ਤੂੰ ਸਰਬ ਮੈਂ, ਤੂੰ ਹੈ ਬੁੱਧ ਵਿਵੇਕ ਜੀਉ।
ਤੂੰ ਸਮਰੱਥ, ਇੱਥੇ ਠਮਕ। ਤੂੰ ਸਰਬ ਮੈਂ, ਸਰਬ ਮੈਂ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਇੱਥੇ ਵਿਸਰਾਮ ਹੈ। ਤੂੰ ਹੈ ਬੁੱਧ ਵਿਵੇਕ ਜੀਉ, ਵਿਵੇਕ ਬੋਲਣਾ ਹੈ, ਵਿਵੇਕ ਨਹੀਂ ਕਹਿਣਾ, ਸਿਆਰੀ ਲਾ ਕੇ।
ਤੂੰ ਹੈ ਬੁੱਧ ਵਿਵੇਕ ਜੀਉ। ਨਾਨਕ ਨਾਮ ਸਦਾ ਜਪੀ, ਭਗਤ ਜਨਾ ਕੀ ਟੇਕ ਜੀਉ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।